ਕੱਲ ਪਰਸੋਂ ਦੀਆਂ ਮੀਡੀਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜਿਹੜੀ ਖੰਡੂਰ ਸਾਹਿਬ ਦੀ ਲੋਕ ਸਭਾ ਜਿਹੜੀ ਆਪਣੀ ਸੀਟ ਹੈ ਉਹ ਸੀਟ ਦੇ ਉੱਪਰੋਂ ਕਿ ਭਾਈ ਜਿਹੜਾ ਅੰਮਰਤਪਾਲ ਨੌਜਵਾਨ ਸਾਡੇ ਉਹ ਚੋਣ ਲੜ ਰਹੇ ਨੇਗੇ ਇਹ ਮੀਡੀਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲੀ ਜਾਂਦੀਆਂ ਨੇ ਦੇਖੋ ਗੱਲ ਹੈ ਉਹ ਵੀ ਚੋਣ ਲੜ ਦਾ ਹਰ ਇੱਕ ਨੂੰ ਅਧਿਕਾਰ ਹੈ ਹਰ ਇੱਕ ਨੂੰ ਫਰਜ਼ ਹੈ ਪਰ ਮੈਂ ਇਹ ਗੱਲ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਸਾਡੇ ਪੰਜਾਬ ਦੇ ਵੋਟਰਾਂ ਨੂੰ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਹੈ ਵੀ ਜੇਕਰ ਇਹ ਸਿਸਟਮ ਨੂੰ ਸੁਧਾਰਨਾ ਹੈ ਜੇਕਰ ਚਾਹੁੰਦੇ ਆ ਕਿ ਜਿਹੜੀ ਸਾਡੀ ਪੰਜਾਬ ਦੀ ਰਾਜਨੀਤੀ ਦਾ ਸਿਸਟਮ ਬਦਲੇ ਉਹਨਾਂ ਨੂੰ ਨਵੇਂ ਲੋਕਾਂ ਨੂੰ ਚੰਗੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਕਿਉਂਕਿ ਅਸੀਂ ਜਿਨ੍ਹਾਂ ਨੂੰ ਅਸੀਂ ਲੰਮੇ ਸਮੇਂ ਤੋਂ ਦੇਖ ਲਿਆ ਵਾਰਤਾਰਤ ਕੇ ਜਿਨ੍ਹਾਂ ਨੂੰ ਅਸੀਂ ਦੇਖ ਲਿਆ ਕਿ ਕਿਹਨਾਂ ਨੇ ਕਿਸ ਨੇ ਸਾਡੇ ਪੰਜਾਬ ਦੀ ਗੱਲ ਨਹੀਂ ਕਰੀ ਕਿਸ ਨੇ ਸਾਡੇ ਪਾਣੀਆਂ ਦੀ ਗੱਲ ਨਹੀਂ ਕਰੀ ਨੌਜਵਾਨੇ ਨਸ਼ੇ ਦੇ ਵਿੱਚ ਮਰ ਰਹੀ ਹੈ ਉਹਦੀ ਕੋਈ ਨੌਜ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਗੱਲ ਨਹੀਂ ਕਰੀ ਪਰਵਾਸ ਦੀ ਪੰਜਾਬ ਦੀ ਕਿੱਡੀ ਵੱਡੀ ਸਮੱਸਿਆ ਹੈ ਪੰਜਾਬੀ ਬੋਲਦੇ ਇਲਾਕੇ ਚੰਡੀਗੜ੍ਹ ਸਾਡਾ ਇਹ بڑے بڑے ਜਿਹੜੇ ਸਾਡੇ ਮਸਲੇ ਨੇ ਪੰਜਾਬ ਦੇ ਜਿੰਨਾ ਮਸਲਿਆਂ ਤੇ ਮਸਲਿਆਂ ਦੇ ਉੱਪਰ ਕਿਸੇ ਨੇ ਉਹਨਾਂ ਨੇ ਰਾਜਨੀਤਿਕ ਲੀਡਰਾਂ ਨੇ ਗੱਲ ਕੀਤੀ ਨਹੀਂ ਇਸ ਕਰਕੇ ਮੈਂ ਕੋਈ ਗੱਲ ਕਹਿਣਾ ਚਾਹਣਾ ਵੀ ਜਿੰਨੇ ਵੀ ਇਸ ਵਾਰੀ ਨਵੇਂ ਬੰਦੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਖਾਸ ਕਰਕੇ ਜਿਹੜੇ ਵੀ ਨੌਜਵਾਨ ਚੰਗੀ ਸਿੱਖ ਰਾਜਨੀਤੀ ਕਰਦੇ ਨੇਗੇ ਉਹਨਾਂ ਦਾ ਖਾਸ ਕਰਕੇ ਸਾਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਤੁਸੀਂ ਦੇਖੋ ਵੀ ਜਿਹੜੀ ਸਾਡੀ ਸਿੱਖ ਰਾਜਨੀਤੀ ਹੈ ਮਹਾਰਾਜਾ ਅਭੀ ਸਿੰਘ ਦੀ ਸਾਡੇ ਸਿੱਖ ਰਾਜਨੀਤੀ ਕਿੰਨੀ ਚੰਗੀ ਰਾਜਨੀਤੀ ਰਹੀ ਉਸ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਦੂਜੇ ਨੰਬਰ ਤੇ ਹਿੰਦੂਆਂ ਦੀ ਤੀਜੇ ਨੰਬਰ ਤੇ ਸਿੱਖਾਂ ਦੀ ਗਿਣਤੀ ਸੀਗੀ ਉਸ ਸਿੱਖ ਰਾਜਨੀਤੀ ਦੇ ਵਿੱਚ ਹਰ ਇੱਕ ਨੂੰ ਇਨਸਾਫ ਮਿਲਦਾ ਰਿਹਾ ਹਰ ਇੱਕ ਨੂੰ ਜਿਹੜੇ ਕਿ ਆਪਣੇ ਇਨਸਾਫ ਮਿਲਦਾ ਰਿਹਾ ਪਰ ਹੁਣ ਮੇਰੀ ਬੇਨਤੀ ਇਹੀ ਹੈ ਪੰਜਾਬ ਦੇ ਲੋਕਾਂ ਨੂੰ ਜੇਕਰ ਕੋਈ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਤਾਂ ਸਰਕਾਰਾਂ ਨੇ ਬੜਾ ੱਤਕਾ ਕੀਤਾ ਤਾਂ ਉਹ ਸਾਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੌਜਵਾਨ ਦਾ ਸਾਥ ਦੇਈਏ ਸੂ ਸਿੱਖ ਜੱਤੀਆ ਬੰਦੇ ਦਾ ਫਰਜ ਹੈ ਕਿ ਉਸ ਨੌਜਵਾਨ ਦੀ ਸੋਚ ਨੂੰ ਸਮਝ ਕੇ ਖਡੂਰ ਸਾਹਿਬ ਦੀ ਜਿਹੜੀ ਜਿਮਣੀ ਚੋਣ ਹੈ ਉੱਥੋਂ ਭਾਈ ਅੰਮਰ ਕਪਾਲ ਜਿਹੜਾ ਪ੍ਰਚਾਰ ਕਰਨਾ ਚਾਹੁੰਦਾ ਹੈ ਖਾਸ ਕਰਕੇ ਮੀਡੀਆ ਬਹੁਤ ਵੱਡੀ ਪਾਵਰ ਹੈ ਕਿਉਂਕਿ ਮੇਰਦਾਰ ਜਿਹੜੇ ਦੇਖੋ ਸਾਡੇ ਸਾਰੇ ਸਾਰੇ ਸੋਸ਼ਲ ਮੀਡੀਆ ਕਾਉਂਟਰ ਨੇ ਬੰਦ ਕਰੇ ਪਏ ਨੇਗੇ ਪਰ ਜਿਹੜੇ ਜਿਹੜੇ ਵੀ ਚਾਹੁੰਦੇ ਨੇ ਕਿ ਚੰਗੇ ਪੇਚ ਕੋਈ ਗੱਲ ਕਰਨਾ ਚਾਹੁੰਦੇ ਨੇ ਨੌਜਵਾਨ ਤਾਂ ਆਪਣੇ ਤਰੀਕੇ ਨਾਲ ਉਸ ਸਾਡੇ ਨੌਜਵਾਨ ਦੀ ਆਪਣਾ ਸਾਥ ਦੇਈਏ ਸਹਿਯੋਗ ਦੇਈਏ ਤਾਂ ਕਿ ਜਿਹੜਾ ਕਿ ਉਹ ਜਿੱਤ ਕੇ ਉੱਥੋਂ ਕੋਈ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ ਬਿਲਕੁਲ ਜੇਲ੍ਹ ਤੋਂ ਬਾਹਰ ਆਉਣ ਦਾ ਇੱਕੋ ਤਰੀਕਾ ਕਿ ਜਿੰਨੇ ਵੀ ਅੱਜ ਤੱਕ ਲੀਡਰਾਂ ਦੇ ਉੱਪਰ ਜਿਹੜੇ ਕਈਆਂ ਦੇ ਉੱਪਰ ਜਿਹੜੇ ਇਹ ਜਿਹੜੇ ਬਹੁਤ ਘੱਟ ਬੰਦਿਆਂ ਦੇ ਉੱਪਰ ਜਿਹੜੇ ਇਹੋ ਜਿਹੇ ਧਰਾਮਾ ਲੱਗੀਆਂ ਨੇਗੀਆਂ ਪਰ ਜਦੋਂ ਜੇਲ੍ਹ ਦੇ ਜਦੋਂ ਜਿੱਤ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਆਉਣ ਦਾ ਜਿਹੜਾ ਤਰੀਕਾ ਉਹ ਸਹੀ ਹੋ ਜਾਂਦਾ ਹੈ ਪਰ ਸਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਤਾਂ ਕਰਕੇ ਜਿਹੜੇ ਉਹ ਨੌਜਵਾਨ ਸਾਡੇ ਡਿਬਰੂ ਕਰਦੇ ਜੇ ਨਾਲ ਚਾਹ ਸਕਦੇ ਨੇ ਜੇਕਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਗੇ ਜੇਕਰ ਤੁਸੀਂ ਉਹਨਾਂ ਸਾਥ ਦੇਓਗੇ ਦੇਖੋ ਕਿੰਤੋਂ ਪ੍ਰਾਂਤੂ ਮੈਨੂੰ ਪਤਾ ਬਹੁਤ ਕਰਨੇ ਆ ਜਿਹੜੇ ਕਿ ਦੂਜੀਆਂ ਪਾਰਟੀਆਂ ਨੇ ਬਹੁਤ ਸਾਰੇ ਗੱਲਾਂ ਉਹਨਾਂ ਨੇ ਬਣਾਉਣੇ ਨੇ ਬਣਾ ਲੈਣ ਦਾ ਮਨ ਦਾ ਕੰਮ ਹੈ ਹੋਰ ਬਹੁਤ ਸਾਰਾ ਦੇਖੋ ਤੁਸੀਂ ਏਜੰਡਾ ਪ੍ਰੋਪਗੈਂਡਾ ਹਿਆ ਚਲਾਉਣਗੇ ਉਹਨਾਂ ਨੇ ਚਲਾਉਣਾ ਹੀ ਹੈ ਉਹਨਾਂ ਨੇ ਇਸ ਕਰਕੇ ਆਪਾਂ ਉਸ ਜਿਹੜੀ ਪ੍ਰਵਾਹ ਨਹੀਂ ਕਰਨੀ ਪਰ ਆਪਾਂ ਜਿਹੜਾ ਕਿ ਆਪਾਂ ਆਪਣੇ ਇੱਕ ਰਸਤੇ ਚੱਲਣਾ ਇੱਕ ਏਜੰਡੇ 'ਤੇ ਚੱਲਣਾ ਆਪਾਂ ਆਪਾਂ ਸਾਹਸ ਦੀਏ ਕਿ ਆਪਾਂ ਜਿਹੜੀ ਰਾਜਨੀਤੀ ਹੈ ਪੰਜਾਬ ਦੀ ਬਗਲੀਏ ਆਪਣੇ ਹੱਕਾਂ ਦੀ ਦੱਲ ਕਰਨ ਵਾਲੇ ਲੋਕ ਅੱਗੇ ਲੈ ਕੇ ਜੀਏ ਇੰਨੀਆਂ ਗੱਲਾਂ ਕਰਨ ਲਈ ਮੈਂ ਧੰਨਵਾਦ